ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡਾ ਤੂੰ ਸਾਹਿਬਜ਼ਾਦਾ ਲੈ ਕੇ ਹਥਿਆਰ ਜੀ, ਸੋਧੇ ਅਰਦਾਸਾ ਹੋਇਆ ਜੰਗ ਨੂੰ ਤਿਆਰ ਜੀ। ਔਰਤਾਂ ਲੈ ਲਓ ਵੀਰੋ ਨਾਲ ਸਿੰਘ ਚਾਰ ਜੀ। ਆਗਿਆ ਤਾਂ ਦੇ ਦਿਓ ਪਿਤਾ ਜੀ, ਜੰਗ ਨੂੰ ਮੈਂ ਜਾਊਂਗਾ। ਨਾਮ ਅਜੀਤ ਸਿੰਘ ਹੈ, ਜਿੱਤ ਕੇ ਮੈਂ ਆਊਂਗਾ। ਕਲਗੀਆਂ ਵਾਲੇ ਪਿਤਾ ਜੀ ਖੁਸ਼ੀਆਂ ਵਿੱਚ ਆਏ ਕੇ, ਕਹਿੰਦੇ ਅਜੀਤ ਸਿੰਘ ਨੂੰ ਮੁਖ ਤੇ ਸਮਝਾਏ ਕੇ, ਪਿੱਠ ਨਾ ਦਿਖਲਾਵੀਂ ਬੱਚਾ, ਰਾਹ ਦੇ ਵਿੱਚ ਜਾਵੀਂ ਨਾ। ਜ਼ਾਲਮ ਦੀ ਫੌਜ ਦੇਖ ਕੇ ਦਿਲ ਨੂੰ ਘਬਰਾਵੀਂ ਨਾ। ਸਿੱਖੀ ਨੂੰ ਦਾਗ ਨਾ ਲਾਵੀਂ, ਪਿੱਛੇ ਮੁੜ ਆਵੀਂ ਨਾ। ਸਿੱਖੀ ਦਾ ਜਨਮ ਹੋਇਆ ਖੰਡੇ ਦੀ ਧਾਰ ਤੋਂ, ਇਦੋਂ ਮਰ ਜਾਣਾ ਚੰਗਾ ਧਰਮ ਦੀ ਹਾਰ ਤੋਂ। ਸਿੱਖਿਆ ਸਮਝਾਉਂਦੇ ਗੁਰੂ ਜੀ ਦੇ ਦੇ ਕੇ ਆਦਰ ਨੂੰ, ਦਾਗ ਨਾ ਲਾਵੀਂ ਬੱਚਾ ਦਾਦੇ ਦੀ ਚਾਦਰ ਨੂੰ। ਦਾਗ ਨਾ ਲਾਵੀਂ ਬੱਚਾ ਦਾਦੇ ਦੀ ਚਾਦਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।